ਸਿੱਖਾਂ ਦੇ ਲਈ ਮਾਣ ਵਾਲੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ The Sikh 100 ਦਾ ਨਵਾਂ ਐਡੀਸ਼ਨ ਪ੍ਰਕਾਸ਼ਿਤ ਹੋਇਆ ਹੈ, ਜਿਸ ਦੇ ਵਿੱਚ ਦੁਨੀਆ ਭਰ ਦੇ 100 ਸਭ ਤੋਂ ਪ੍ਰਭਾਵਸ਼ਾਲੀ ਸਿੱਖ ਸ਼ਖਸੀਅਤਾਂ ਦੇ ਨਾਮ ਸ਼ਾਮਲ ਕੀਤੇ ਗਏ ਨੇ, ਜਿਸ ਦੇ ਵਿੱਚ ਡਾਕਟਰ ਜੋਗਿੰਦਰ ਸਿੰਘ ਬੇਦੀ ਦਾ ਨਾਮ ਵੀ ਸ਼ਾਮਲ ਕੀਤਾ ਗਿਆ ਹੈ, ਜੋ ਕਿ ਇੱਕ ਭਾਰਤੀ ਉਦਮੀ, ਡਿਜੀਟਲ ਮਾਰਕੀਟਰ ਅਤੇ ਇਨਫਲੂਐਂਸਰ ਹਨ, ਜਿਨ੍ਹਾਂ ਨੂੰ ਡਿਜੀਟਲ ਮਾਰਕੀਟਿੰਗ ਵਿੱਚ ਡਾਕਟਰੇਟ ਦੀ ਡਿਗਰੀ ਵੀ ਪ੍ਰਾਪਤ ਹੈ ਜਾਂ ਡਾਕਟਰੇਟ ਦੀ ਡਿਗਰੀ ਪ੍ਰਾਪਤ ਕਰਨ ਵਾਲੇ ਪਹਿਲੇ ਭਾਰਤੀ ਹੋਣ ਦਾ ਮਾਣ ਇਹਨਾਂ ਨੂੰ ਪ੍ਰਾਪਤ ਹੈ। ਦੱਸ ਦਈਏ ਕਿ ਇਸ ਲਿਸਟ ਵਿੱਚ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਸੀਐਮ ਪੰਜਾਬ ਭਗਵੰਤ ਮਾਨ, ਦੁਨੀਆ ਭਰ ਵਿੱਚ ਧੱਕ ਪਾਉਣ ਵਾਲੇ ਗਾਇਕ ਦਿਲਜੀਤ ਦੋਸਾਂਝ, ਖਾਲਸਾ ਏਡ ਦੇ ਮੁਖੀ ਭਾਈ ਰਵਿੰਦਰ ਸਿੰਘ ਖਾਲਸਾ, ਅਦਾਕਾਰ ਗੁਰਪ੍ਰੀਤ ਸਿੰਘ ਘੁੱਗੀ, ਸਮਾਜ ਸੇਵੀ ਅਤੇ ਉਦਮੀ ਸੁਰਿੰਦਰਪਾਲ ਸਿੰਘ ਓਬਰਾਏ, multi screen media private limited ਦੇ ਸੀਈਓ ਨਰਿੰਦਰਪਾਲ ਸਿੰਘ ਵਰਗੀਆਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਤੇ ਹੋਰ ਕਈ ਖਿੱਤਿਆਂ ਦੇ ਨਾਲ ਜੁੜੇ ਸਿੱਖਾਂ ਦੇ ਨਾਮ ਦੁਨੀਆ ਭਰ 'ਚੋਂ ਸ਼ਾਮਲ ਕੀਤੇ ਗਏ ਨੇ। ਦਰਅਸਲ ਅੱਜ ਦੇ ਆਪਸ ਵਿੱਚ ਜੁੜੇ ਸੰਸਾਰ ਵਿੱਚ ਵਿਕਸਿਤ ਹੋ ਰਹੀ ਸਿੱਖ ਪਛਾਣ ਦੇ ਇੱਕ ਸ਼ਕਤੀਸ਼ਾਲੀ ਪ੍ਰਤੀਬਿੰਬ ਵਿੱਚ ਦ ਸਿੱਖ ਗਰੁੱਪ ਦੁਆਰਾ The Sikh 100 ਦੇ 13ਵੇਂ ਐਡੀਸ਼ਨ ਵਿੱਚ ਦੁਨੀਆ ਦੇ 100 ਸਭ ਤੋਂ ਵੱਧ ਪ੍ਰਭਾਵਸ਼ਾਲੀ ਸਿੱਖਾਂ ਦੇ ਨਾਮ ਸ਼ਾਮਲ ਕੀਤੇ ਗਏ ਨੇ, ਜੋ ਸਿੱਖ ਉੱਤਮਤਾ ਦਾ ਸਨਮਾਨ ਕਰਨ ਵਾਲੀ ਇੱਕ ਵਿਸ਼ਵ ਵਿਆਪੀ ਤੌਰ ਤੇ ਸਨਮਾਨਿਤ ਸਾਲਾਨਾ ਸੂਚੀ ਸੱਭਿਆਚਾਰਾਂ, ਮਹਾਦੀਪਾਂ ਅਤੇ ਪਲੇਟਫਾਰਮਾਂ ਵਿੱਚ ਸਿੱਖ ਪ੍ਰਤੀਨਿਧਤਾ ਨੂੰ ਆਕਾਰ ਦੇਣ ਵਿੱਚ ਇੱਕ ਸਮਕਾਲੀ ਸ਼ਕਤੀ ਵਜੋਂ ਉਸ ਦੀ ਸਥਿਤੀ ਨੂੰ ਮਜ਼ਬੂਤ ਕਰਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਦੀ ਗੱਲ ਆ ਵੀ ਇਸ ਸਾਲ ਸਭ ਤੋਂ ਵੱਡਾ ਚੇਂਜ ਆਇਆ ਹੋਇਆ। ਆਪਾਂ ਤਕਰੀਬਨ 20 ਨਵੀਆਂ ਐਂਟਰੀਆਂ ਪਾਈਆਂ ਹੋਈਆਂ। ਜ਼ਰੂਰ ਅੱਜ ਜਾਣਾ thesikh100.com ਤੇ ਆਪੇ ਦੇਖ ਲਓ ਕਿਹੜੇ ਸ਼ਖਸੀਅਤਾਂ ਦਾ ਆਪਾਂ ਪਤਾ ਪਾਇਆ ਹੋਇਆ।